ਬੌਂਡਡ ਲੇਬਰ ਚਲੀ ਗਈ, ਵੀਹ ਰੁਪਈਏ ਲੈ ਆਂਦੇ। ਉਸ ਵੇਲੇ ਦੇ ਕੇ ਹੁਕਮਨਾਮਾ ਲੈ ਲਿਆ। ਹੁਕਮਨਾਮੇ 'ਚ ਲਿਖਿਆ ਕਿ ਭਾਈ ਮੰਝ, ਹੁਕਮਨਾਮਾ ਪੜ੍ਹਦੀ ਸਾਰ ਪਹਿਲਾ ਪੈਰ ਜਿਹੜਾ ਪੱਟੇਗਾ ਸਾਡੇ ਵੱਲ ਨੂੰ ਪੱਟੀ। ਸਖਤ ਹੁਕਮ ਆ ਗਿਆ, ਕਿਸੇ ਚੀਜ਼ ਦੀ ਪਰਵਾਹ ਨਹੀਂ, ਨਾ ਘਰ ਸੰਭਾਲਣ ਦੀ ਪਰਵਾਹ ਹੈ, ਨਾ ਇਹ ਆ ਵੀ ਮੈਂ ਲੜਕੀ ਨੂੰ ਮਿਲਿਆ ਵਾਂ, ਘਰ ਵਾਲੀ ਨੂੰ ਸੰਦੇਸ਼ਾ ਦੇਣਾ, ਨਾ। ਗੁਰੂ ਮਹਾਰਾਜ ਵੱਲ ਨੂੰ ਚੱਲ ਪਿਆ। ਇੱਥੇ ਆਇਆ ਤਾਂ ਗੁਰੂ ਮਹਾਰਾਜ ਨੂੰ ਨਮਸਕਾਰ ਇਸ ਨੇ ਕੀਤੀ। ਸਾਹਮਣੇ ਗਲ 'ਚ ਪੱਲਾ ਪਾ ਕੇ ਖੜਾ ਹੋਇਆ ਕਿ ਕੀ ਹੁਕਮ ਮਿਲਦਾ ਹੈ। ਗੁਰੂ ਮਹਾਰਾਜ ਨੇ ਨਿਗਾਹ ਹੀ ਨਾ ਕਰੀ, ਝਾਕੇ ਹੀ ਨਾ ਉਹਦੇ ਵੱਲ। ਹੁਕਮ ਦੇਤਾ ਕਿ ਸਿੱਖ ਨੂੰ ਕਹੋ ਸੇਵਾ ਕਰੇ। ਉਸ ਵੇਲੇ ਜੋ ਸੇਵਾਦਾਰ ਸੀ ਉਹਨੇ ਕਿਹਾ, ਭਾਈ ਗੁਰਮੁਖਾ ਤੈਨੂੰ ਹੁਕਮ ਹੈ, ਜਾ ਸੇਵਾ ਕਰ। ਉਸ ਵੇਲੇ ਸੇਵਾ ਦੀ ਮੂਰਤੀ ਬਣ ਗਿਆ, ਦਿਨ ਰਾਤ ਸੇਵਾ ਕਰਦਾ। ਐਸੀ ਘਾਲ ਕਰੀ ਕਿ ਇੱਕ ਸਾਰੇ ਹੈਰਾਨ ਹੋਣ। ਤੇ ਕਿੰਨੇ ਥੋੜਾ ਸਮਾਂ ਲੰਘਣ ਤੋਂ ਬਾਅਦ ਗੁਰੂ ਮਹਾਰਾਜ ਕਹਿਣ ਲੱਗੇ, ਪਿਆਰਿਓ ਇੱਥੇ ਦੋ ਤਿੰਨ ਮਹੀਨੇ ਹੋਏ ਇੱਕ ਸਿੱਖ ਆਇਆ ਸੀ ਮੰਝ ਨਾਮ ਦਾ। ਕਹਿੰਦੇ ਹਾਂ ਸੱਚੇ ਪਾਤਸ਼ਾਹ, ਉਹਦੀ ਜਿਹੜੀ ਸੇਵਾ ਹੈ ਉਹਦੀ ਤਾਂ ਗੱਲਾਂ ਚੱਲ ਰਹੀਆਂ। ਕਹਿੰਦੇ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਕਹਿੰਦੇ ਲੰਗਰ ਚੋਂ। ਫੇਰ ਕਹਿੰਦੇ ਕਾਹਦਾ ਸੇਵਾਦਾਰ ਹੋ? ਉਹਦਾ ਮਜ਼ਦੂਰ ਹੈ, ਸੇਵਾ ਕਰਦਾ, ਪ੍ਰਸ਼ਾਦੇ ਛਕ ਲੈਂਦਾ, ਹੋਰ ਉਹਦੀ ਸੇਵਾ ਕਾਹਦੀ ਹੋਈ? ਜਾਓ ਉਹਨੂੰ ਬੰਦ ਕਰ ਦਿਓ ਲੰਗਰ ਚੋਂ। ਲੰਗਰ ਦੀ ਘੰਟੀ ਵੱਜ ਜਾਂਦੀ ਹੈ, ਸਾਰੀ ਸੰਗਤ ਬਹਿ ਜਾਂਦੀ ਹੈ ਜਿੰਨੀ ਕੰਮ ਕਰ ਰਹੀ ਸੀ। ਉਸ ਵੇਲੇ ਭਾਈ ਮੰਝ ਪੰਗਤ 'ਚ ਬੈਠਾ, ਜਦ ਇਹਦੀ ਵਾਰੀ ਆਈ ਇਹਨੂੰ ਬਰਤਨ ਨਾ ਰੱਖਿਆ। ਉਹਨੇ ਕਿਹਾ ਚਲੋ ਭੁੱਲ ਗਿਆ, ਹੱਥਾਂ ਤੇ ਲੈ ਲੈਂਦੇ ਹਾਂ। ਪ੍ਰਸ਼ਾਦੇ ਵਰਤਾਉਣ ਆਇਆ, ਦਾਲੇ ਵਾਲਾ ਆਇਆ, ਪ੍ਰਸ਼ਾਦਾ ਲੈਣ ਵਾਸਤੇ ਹੱਥ ਅੱਗੇ ਕਰਿਆ, ਉਹਨੇ ਪ੍ਰਸ਼ਾਦਾ ਨਹੀਂ ਦਿੱਤਾ, ਇੱਧਰਲੇ ਨੂੰ ਦੇ ਕੇ ਪਰ ਇਹਨੂੰ ਛੱਡ ਕੇ ਅਗਲੇ ਨੂੰ ਦਿੱਤਾ। ਭਾਈ ਮੈਨੂੰ ਵੀ ਦੇ ਜਾ ਗੁਰਮੁਖਾ। ਕਹਿੰਦੇ ਭਾਈ ਮੰਝ ਤੈਨੂੰ ਹੁਕਮ ਨਹੀਂ, ਤੂੰ ਪੰਗਤ ਚੋਂ ਉੱਠ ਜਾ, ਲੰਗਰ ਚੋਂ ਤੈਨੂੰ ਹੁਕਮ ਨਹੀਂ ਹੈ ਸਾਹਿਬਾਂ ਦਾ, ਬੰਦ ਕਰਤਾ ਅੱਜ ਉਹਨਾਂ। ਨਮਸਕਾਰ ਕਰਦਾ ਹੈ। ਕਹਿੰਦੇ ਧੰਨ ਮੇਰੇ ਸਤਿਗੁਰੂ, ਮੈਂ ਯਾਦ ਤਾਂ ਹਾਂ ਨਾ ਉਹਦੇ, ਉਹਨਾਂ ਨੇ ਮੈਨੂੰ ਯਾਦ ਤਾਂ ਰੱਖਿਆ ਨਾ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਬਖਸ਼ੇ ਤੁਧ ਵਡਿਆਈ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਮੌਕੇ ਹੁੰਦੇ ਨੇ ਡੋਲਣ ਦੇ, ਪਰ ਗੁਰੂ ਦਾ ਸਿੱਖ ਆਪਣਾ ਐਸਾ ਐਸੀ ਕਮਾਈ ਕਰੀਏ ਕਿ ਡੋਲ ਨਹੀਂ ਰਿਹਾ। ਸਮਾਂ ਲੰਘਦਾ ਗਿਆ, ਇਧਰੋਂ ਉਧਰੋਂ ਕੋਈ ਪ੍ਰਸ਼ਾਦਾ ਲਿਆ ਕੇ ਦੇ ਦੇ ਛਕ ਲੈ, ਨਹੀਂ ਦਿਨ ਰਾਤ ਸੇਵਾ ਕਰੀ ਜਾਂਦਾ। ਅੱਜ ਜੰਗਲ 'ਚ ਗਿਆ ਹੋਇਆ, ਚਾਰ ਵੱਜ ਗਏ ਸ਼ਾਮ ਦੇ, ਗੁਰੂ ਮਹਾਰਾਜ ਕਿਸੇ ਨਗਰ 'ਚ ਗਏ ਹੋਏ ਨੇ ਬਾਹਰ। ਉਸ ਵੇਲੇ ਮਹਾਰਾਜ ਨੇ ਦੇਖਿਆ ਵੀ ਲੱਕੜੀਆਂ ਚੱਕ ਰਿਹਾ, ਹੋਰ ਕਸਵੱਟੀ ਕਰੜੀ ਕਰ ਦਿੱਤੀ।
ਤੇ ਹਨੇਰੀ ਕਾਲੀ ਬੋਲੀ ਆ ਗਈ, ਇੰਨੀ ਤੇਜ਼ ਹਵਾ ਹੈ, ਭਰਾ ਚੁੱਕਿਆ ਉਸਨੇ, ਕਮਜ਼ੋਰ ਹੋ ਗਿਆ ਹੱਥ ਤੋਂ ਜ਼ਿਆਦੇ। ਸਲੰਗ ਦੇ ਵਿੱਚ ਭਰਾ ਵਸਾਇਆ, ਦਰਖਤ ਦੀ ਓਟ ਲੈ ਕੇ ਸਿਰ ਤੇ ਚੁੱਕਿਆ ਤੇ ਭਰਾ ਹੈ ਭਾਰੀ, ਚੁੱਕੀ ਜਾਂਦਾ, ਹਵਾ ਪੈਰ ਪੈਰ ਦੇ ਉੱਤੇ ਰਸਤੇ ਤੋਂ ਦੂਜੇ ਪਾਸੇ ਕਰੀ ਜਾਂਦੀ ਆ। ਅਖੀਰ ਇੱਕ ਖੂਹ ਆਇਆ, ਅੰਨਾ ਖੂਹ ਜਿਹਦੇ ਮੌਣ ਨਹੀਂ ਸੀ। ਪੈਰ ਪੁੱਟਿਆ, ਪਹਿਲਾ ਹੀ ਪੈਰ ਧੜਾਮ ਖੂਹ ਦੇ ਵਿੱਚ ਗਿਰਿਆ। ਪਾਣੀ ਹੈ ਗਲ ਗਲ ਤੱਕ। ਉਸੇ ਵੇਲੇ ਇੱਕਦਮ ਲੱਕੜਾਂ ਵੀ ਗਿਰੀਆਂ, ਗਿਰਦੇ ਨਹੀਂ ਲੱਕੜਾਂ ਸਿਰ ਤੇ ਚੱਕ ਲਈਆਂ। ਗਲ ਗਲ ਤੱਕ ਪਾਣੀ ਹੈ, ਸਿਰ ਦੇ ਉੱਤੇ ਭਰਾ ਹੈ ਤੇ ਉਧਰ ਅੱਡੀਆਂ ਚੱਕੀ ਖੜਾ ਹੈ ਮਹਿਲ ਦੀ ਓਟ ਦੇ ਨਾਲ। ਆਵਾਜ਼ ਆਉਂਦੀ ਹੈ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉਧਰਲੇ ਪਾਸੇ ਗੁਰੂ ਮਹਾਰਾਜ ਦੀਵਾਨ 'ਚ ਬੈਠੇ ਵਚਨ ਕਰ ਰਹੇ ਨੇ। ਉਸ ਵੇਲੇ ਜਦ ਇਹ ਗਿਰਿਆ, ਗੁਰੂ ਨੇ ਆਪਣਾ ਬਿਰਦ ਉਸੇ ਵੇਲੇ ਪਛਾਣਿਆ। ਗੁਰੂ ਦਾ ਬਿਰਦ ਹੁੰਦਾ ਹੈ ਸਿੱਖ ਦੀ ਰਾਖੀ ਕਰਨੀ। ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਕਰ ਆਪਣੇ, ਸਾਸ ਸਾਸ ਪ੍ਰਤਪਾਲ। ਸਾਹ ਜਿਹੜਾ ਅੰਦਰ ਨੂੰ ਜਾਂਦਾ ਹੈ ਉਹ ਵੀ ਗੁਰੂ ਪ੍ਰਤਪਾਲ ਕਰਦਾ, ਬਾਹਰ ਨੂੰ ਆਉਂਦਾ ਉਹਦੀ ਵੀ ਪ੍ਰਤਪਾਲਣਾ ਕਰਦਾ। ਇੰਨਾ ਸਿੱਖ ਅਭੇਦ ਅਵਸਥਾ ਦਾ ਸਿੱਖ ਗੁਰੂ ਚ ਸਮਾ ਜਾਂਦਾ। ਉਸ ਵੇਲੇ ਗੁਰੂ ਮਹਾਰਾਜ ਇੱਕਦਮ ਤਖਤ ਤੋਂ ਉੱਠਦੇ ਨੇ, ਉੱਠ ਕੇ ਆਵਾਜ਼ ਦਿੱਤੀ, ਗੁਰਸਿੱਖੋ ਰਸੇ ਲੈ ਕੇ ਸਾਡੇ ਪਿੱਛੇ ਆ ਜਾਓ। ਉਸੇ ਤਰ੍ਹਾਂ ਨੰਗੇ ਪੈਰੀਂ ਗੁਰੂ ਮਹਾਰਾਜ ਕੰਡੇ ਚੁਭਦੇ ਨੇ, ਰੋੜੀਆਂ ਚੁਭਦੀਆਂ, ਦੌੜੇ ਹੀ ਜਾਂਦੇ ਆ। ਪਿੱਛੋਂ ਆਵਾਜ਼ ਆਉਂਦੀ ਆ, ਪਾਤਸ਼ਾਹ ਜੋੜਾ ਤਾਂ ਪਹਿਨ ਲਓ। ਘੋੜਾ ਬਰਦਾਰ ਜਿਹੜਾ ਘੋੜਾ ਨੂੰ ਉਠਾਈ ਜਾਂਦਾ, ਪਾਤਸ਼ਾਹ ਘੋੜਾ ਤਿਆਰ ਬਰ ਤਿਆਰ ਹੈ, ਇਹਦੇ ਉੱਤੇ ਸਵਾਰੀ ਤਾਂ ਕਰੋ। ਨਾ, ਕਿਸੇ ਦੀ ਨਹੀਂ ਸੁਣਦੇ, ਬਾਹੋ ਦਾ ਹੀ ਜੰਗਲ 'ਚ ਦੌੜੇ ਜਾਂਦੇ ਨੇ। ਪਿੱਛੇ ਸੰਗਤਾਂ ਜਾ ਰਹੀਆਂ, ਰੱਸੇ ਚੱਕੇ ਹੋਏ ਨੇ, ਗੁਰੂ ਮਹਾਰਾਜ ਅੱਗੇ ਜਾ ਰਹੇ ਨੇ। ਕੈਸਾ ਸੀਨ ਹੈ। ਧੰਨ ਗੁਰੂ ਮਹਾਰਾਜ ਸਨ ਜਿਨ੍ਹਾਂ ਨੇ ਸਿੱਖਾਂ ਨੂੰ ਇੰਨਾ ਪਿਆਰ ਕੀਤਾ। ਉਸ ਵੇਲੇ ਖੂਹ ਦੇ ਕੰਢੇ ਜਾ ਕੇ ਆਪ ਅੱਗੇ ਨਹੀਂ ਵਧੇ, ਉਹ ਥਾਂ ਤੇ ਰੁਕ ਗਏ। ਇਹਨਾਂ ਨੂੰ ਪਿਛਲੇ ਰਲ ਗਏ, ਕਹਿੰਦੇ ਪੁੱਛੋ ਭਾਈ ਕੌਣ ਹੈ। ਆਵਾਜ਼ ਦਿੱਤੀ, ਕੌਣ ਹੈ ਤੂੰ? ਕਹਿਣ ਲੱਗਿਆ, ਭਾਈਓ ਮੈਂ ਇੱਕ ਗਰੀਬ ਜਿਹਾ ਸਿੱਖ ਹਾਂ ਗੁਰੂ ਅਰਜਨ ਪਾਤਸ਼ਾਹ ਦਾ। ਕੀ ਗੱਲ ਹੈ? ਕਹਿੰਦੇ ਖੂਹ ਦਿਸਿਆ ਨਹੀਂ ਸੀ, ਮੈਂ ਵਿੱਚ ਗਿਰ ਗਿਆ, ਨਿਕਲਿਆ ਬਾਹਰ, ਅਸੀਂ ਰੱਸਾ ਪਰਾਉਂਦੇ ਹਾਂ। ਕਹਿੰਦਾ ਨਾ, ਜੇ ਮੈਨੂੰ ਕੱਢਣਾ ਹੈ ਪਹਿਲਾਂ ਬਾਲਣ ਕੱਢੋ, ਮੇਰੇ ਸਿਰ ਦੇ ਉੱਤੇ ਅਜੇ ਤੱਕ ਸੁੱਕਾ ਹੈ, ਮੇਰੀ ਫਿਕਰ ਨਾ ਕਰੋ, ਮੇਰੇ ਗਲ ਗਲ ਠੋਡੀ ਤੱਕ ਪਾਣੀ ਆਉਂਦਾ, ਅੱਡੀਆਂ ਚੱਕੀ ਖੜਾ, ਕੋਈ ਪਰਵਾਹ ਨਾ ਕਰੋ ਮੇਰੀ।
ਉਸ ਵੇਲੇ ਬਾਲਣ ਬੰਨ੍ਹ ਦਿੱਤਾ ਗਿਆ, ਦੂਸਰੀ ਲੱਜ ਫਰੋਈ ਤੇ ਉਸ ਵੇਲੇ ਬਾਹਰ ਨਿਕਲ ਕੇ ਕੀ ਦੇਖਦਾ ਹੈ ਕਿ ਸੱਚੇ ਪਾਤਸ਼ਾਹ ਖੜੇ ਨੇ। ਉਸ ਵੇਲੇ ਭਾਈ ਮੰਝ ਦਾ ਵਿਰਾਗ ਛੁੱਟ ਗਿਆ, ਨੇਤਰਾਂ ਤੋਂ ਜਲ ਆਉਂਦਾ ਹੈ। ਪਾਤਸ਼ਾਹ, ਕਿੱਥੇ ਤਾਂ ਆਪਨੇ ਹੁਣ ਤਾਈਂ ਮੈਨੂੰ ਬੁਲਾਇਆ ਹੀ ਨਹੀਂ ਸੀ, ਕਿੱਥੇ ਆਪ ਨੰਗੇ ਪੈਰੀਂ ਖੜੇ ਹੋ। ਪੈਰਾਂ ਦੇ ਵਿੱਚੋਂ ਦੇਖਿਆ ਖੂਨ ਸਿੰਮਿਆ ਹੋਇਆ, ਸਾਰੇ ਹੈਰਾਨ ਹੋਏ ਖੜੇ ਨੇ। ਉਸ ਵੇਲੇ ਗੁਰੂ ਮਹਾਰਾਜ ਨੇ ਅੱਗੇ ਵਧੇ, ਕੰਠ ਦੇ ਨਾਲ ਲਾ ਲਿਆ। ਕੰਠ ਦੇ ਨਾਲ ਲਾਉਣਾ ਸੀ, ਗੁਰੂ ਮਹਾਰਾਜ ਦੇ ਨੇਤਰਾਂ ਚੋਂ ਗਰਮ ਗਰਮ ਹੰਝੂ ਉਹਦੇ ਮੋਢੇ ਤੇ ਗਿਰਦੇ। ਗੁਰਸਿੱਖਾ ਮੰਝ, ਤੈਂ ਉਹ ਕਰਨੀ ਕਰੀ ਹੈ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਪਿਆਰਿਆ, ਤੇਰੀ ਕਰਨੀ ਕਮਾਈ ਨੂੰ ਦੇਖ ਕੇ ਸਾਰਾ ਸੰਸਾਰ ਭਵਜਲ ਤੋਂ ਪਾਰ ਹੋ ਸਕਦਾ, ਤੂੰ ਕਰ ਸਕਦਾ ਹੈ। ਜਿਹੜੀ ਤੈਂ ਕਰਨੀ ਕਰੀ ਹੈ, ਜਿਹੜਾ ਗੁਰਸਿੱਖ ਸੁਣੇਗਾ ਉਹ ਟੁੱਟਿਆ ਹੋਇਆ ਜੁੜ ਜਾਏਗਾ। ਜੇ ਕੋਈ ਤੇਰਾ ਵਾਸਤਾ ਪਾ ਕੇ ਮੈਨੂੰ ਬੇਨਤੀ ਕਰੇਗਾ, ਮੈਂ ਉਹ ਸਿੱਖ ਨੂੰ ਜੋੜ ਲਾਂਗਾ। ਤੇਰੀ ਐਡੀ ਬੜੀ ਕਰਨੀ ਕਮਾਈ ਹੈ, ਜਾ ਤੈਨੂੰ ਸੰਸਾਰ ਦਾ ਜਹਾਜ਼ ਬਣਾ ਦਿੱਤਾ। ਰਿੱਧੀਆਂ ਸਿੱਧੀਆਂ ਗਿਆਨ ਦੇ ਭੰਡਾਰੇ, ਵਾਹਿਗੁਰੂ ਦੇ ਦਰਸ਼ਨ, ਐਸ ਅੱਖਾਂ ਦੇ ਨਾਲ ਸੰਸਾਰੇ ਸੰਸਾਰ ਦੇ ਵਿੱਚ ਪਰਮੇਸ਼ਰ ਦਿਖਾ ਦਿੱਤਾ। ਕਹਿੰਦੇ ਹੁਣ ਜਾ, ਜਾ ਕੇ ਆਪ ਨਾਮ ਜਪ, ਤੇਰੀ ਘਾਲ ਕਮਾਈ ਪੂਰੀ ਹੋਈ। ਗੁਰਸਿੱਖਾ ਮੰਗ ਕੀ ਮੰਗਦਾ? ਕਹਿਣ ਲੱਗੇ ਪਾਤਸ਼ਾਹ ਕੀ ਮੰਗਣਾ ਹੈ, ਕਲਯੁਗ ਦਾ ਸਮਾਂ, ਸਿੱਖ ਕਮਜ਼ੋਰ ਹੈ, ਨਹੀਂ ਝਾਲ ਚੱਲ ਸਕਦਾ ਗੁਰੂ ਦੀ ਕਸਵੱਟੀ ਦਾ, ਕਸਵੱਟੀ ਨਾ ਲਾਇਓ, ਰਿਆਇਤੀ ਨੰਬਰਾਂ ਤੇ ਪਾਸ ਕਰ ਦਿਓ ਗੁਰਸਿੱਖਾਂ ਨੂੰ। ਕਹਿੰਦੇ ਭਾਈ ਮੰਝ, ਸੋਨਾ ਜਦ ਨਿਖਰਦਾ ਜਦ ਵਾਰ-ਵਾਰ ਉਹਨੂੰ ਤਾਉ ਦਿੱਤਾ ਜਾਵੇ, ਫਿਰ ਉਹ ਬਾਰਾਂ ਬੰਨੀ ਦਾ ਸੋਨਾ ਸਾਰੇ ਦੌੜ ਦੌੜ ਕੇ ਉਹਨੂੰ ਖਰੀਦਦੇ ਨੇ, ਪ੍ਰਸ਼ੰਸਾ ਕਰਦੇ ਆ। ਪਿਆਰਿਆ, ਜਦ ਗੁਰਸਿੱਖ ਦੇ ਉੱਤੇ ਕਸਵੱਟੀ ਲੱਗਦੀ ਹੈ, ਤਾਉ ਲੱਗਦੇ ਨੇ, ਉਹ ਪਾਸ ਹੋ ਜਾਵੇ, ਫਿਰ ਰਹਿੰਦੀ ਦੁਨੀਆ ਤੇ ਉਹਦਾ ਨਾਮ ਰਹਿੰਦਾ, ਉਹ ਦੂਜਿਆਂ ਨੂੰ ਪ੍ਰੇਰਨਾ ਦਿੰਦਾ, ਰੋਸ਼ਨੀ ਦਿੰਦਾ। ਸੋ ਇਸ ਕਰਕੇ ਸਿੱਖਾਂ ਤੇ ਅਸੀਂ ਕਸਵੱਟੀ ਲਾਉਂਦੇ ਹਾਂ। ਚੰਗਾ, ਜੇ ਤੂੰ ਇਹ ਕਹਿਣਾ ਠੀਕ ਹੈ, ਤੇਰੇ ਬਚਨ ਅਸੀਂ ਮੰਨਦੇ ਹਾਂ। ਗੁਰਸਿੱਖਾਂ ਨੂੰ ਬਚਾ ਲਿਆ। ਬੜਾ ਔਖਾ ਸਿੱਖੀ ਚੋਂ ਪਾਸ ਹੋਣਾ, ਕੋਈ ਖੇ ਸੁਖਾਲੀ ਚੀਜ਼ ਨਹੀਂ ਹੈ, ਬਹੁਤ ਔਖੀ ਹੈ। ਇਸ ਤਰ੍ਹਾਂ ਫਰਮਾਨ ਕਰਦੇ ਨੇ। ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ ਵਾਲਾ, ਡੇਰਾ ਨੀ ਜਿੰਦੇ ਸਿਰ ਤੋਂ ਪਰੇ ਹੈ ਪ੍ਰੇਮ ਵਾਲਾ।